ਪਿਆਰਿਓ, ਕੇਵਲ ਕਹਿਣ ਮਾਤਰ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਭੱਟਾਂ ਦੀ ਬਾਣੀ ਦੇ ਦਰਸ਼ਨ ਕਰੋ, ਤੁਹਾਨੂੰ ਜਵਾਬ ਮਿਲਦਾ ਹੈ ਕਿ ਗੁਰੂ ਜੇਕਰ ਸਿਰ ਤੇ ਹੱਥ ਰੱਖ ਦੇਵੇ। ਹੁਣ ਅੱਜ ਤਰਕ ਕਰਨ ਵਾਲੇ ਬੜੇ ਨੇ ਜੀ, ਕਹਿਣਗੇ ਜੀ ਗੁਰੂ ਦਾ ਹੱਥ ਵਿਖਾਓ ਕਿੱਥੇ। ਤੇ ਮੈਂ ਅਕਸਰ ਬੇਨਤੀ ਕਰਦਾ ਹੁੰਦਾ ਵਾਂ, ਜਦੋਂ ਤੁਸੀਂ ਕਹਿੰਦੇ ਆ ਹੱਥ ਵਿਖਾਓ ਤੇ ਜਦੋਂ ਇੱਥੇ ਆ ਕੇ ਤਰਲਾ ਲੈਂਦੇ ਹੋ, ਅਰਦਾਸ ਕਰਦੇ ਹੋ, ਤੇ ਮੈਨੂੰ ਇਹ ਦੱਸੋ ਗੁਰੂ ਦੇ ਕੰਨ ਤੁਹਾਨੂੰ ਦਿਖਾਈ ਦਿੰਦੇ ਨੇ? ਤੁਹਾਡੀ ਅੰਦਰ ਦੀ ਭਾਵਨਾ ਨੇ, ਦੇ ਕੰਨ ਸੁਣੋ ਅਰਦਾਸ ਜੀਓ। ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਗੁਰੂ ਸੁਣਦਾ ਹੈ, ਗੁਰੂ ਵੇਖ ਰਿਹਾ ਹੈ, ਗੁਰੂ ਇਸੇ ਤਰ੍ਹਾਂ ਛਕ ਵੀ ਰਿਹਾ ਹੈ ਤੇ ਗੁਰੂ ਭਾਈ ਆਪਣੀ ਮੌਜ ਵਿੱਚ ਬਹੁਤ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਵਿਸ਼ਵਾਸ ਹੀ ਹੈ ਨਾ, ਅੰਦਰ ਦਾ ਇੱਕ ਸਿਦਕ ਹੀ ਹੈ ਨਾ। ਤੇ ਇਸੇ ਤਰ੍ਹਾਂ ਹੀ ਭੱਟ ਸਾਹਿਬਾਨ ਕਹਿੰਦੇ ਨੇ, ਜਦੋਂ ਗੁਰੂ ਰਾਮਦਾਸ ਬਖਸ਼ਿਸ਼ ਦੇ ਰੂਪ ਵਿੱਚ ਸਿਰ ਤੇ ਹੱਥ ਰੱਖਦਾ ਹੈ, ਉਹ ਸਵਈਆ ਦਾਸ ਪੜ੍ਹ ਦਿੰਦਾ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਕਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਨਿਸ ਬਾਸੁਰ ਏਕ ਸਮਾਨ ਧਿਆਨ ਸੋ ਨਾਮ ਸੁਨੇ ਸੁਤ ਭਾਨ ਡਰਿਓ। ਭਨ ਦਾਸ ਆਸ ਜਗਤਰ ਗੁਰੂ ਕੀ ਪਾਰਸ ਭੇਟ ਪਰਸ ਕਰਿਓ। ਰਾਮਦਾਸ ਗੁਰੂ ਖਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਜਿਹਨੂੰ ਗੁਰੂ ਰਾਮਦਾਸ ਬਾਣੀ ਵਿੱਚ ਕਹਿੰਦੇ ਨੇ, ਮੇਰਾ ਹੀਅਰੈ ਰਤਨ ਨਾਮ ਖਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਗੁਰੂ ਨੇ ਹੱਥ ਰੱਖਿਆ ਮੇਰੇ ਮੱਥੇ ਤੇ। ਹੋਇਆ ਕੀ? ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਕਹਿਣ ਲੱਗੇ ਜਿਹੜਾ ਕਰਜ਼ਾ ਸੀ ਜਨਮਾਂ ਜਨਮਾਂ ਦਾ ਲਹਿ ਗਿਆ, ਗੁਰੂ ਨੇ ਮੇਰੇ ਮੱਥੇ ਤੇ ਹੱਥ ਰੱਖਿਆ ਹੈ। ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਜਿਸ ਦੇ ਹੋਵੈ ਵੱਲ ਸੋ ਕਦੇ ਨਾ ਖਾਰਦਾ। ਅਨੇਕਾਂ ਬਚਨ ਨੇ ਬਾਣੀ ਦੇ। ਪਿਆਰਿਓ, ਜਦੋਂ ਗੁਰੂ ਵੱਲ ਹੋ ਜਾਏ ਨਾ, ਚੇਤੇ ਰੱਖਿਆ ਜੀ, ਦੁਨੀਆ ਦੀ ਕਿਹੜੀ ਤਾਕਤ ਹੈ ਜਿਹੜੀ ਸਿੱਖ ਦੇ ਪੈਰਾਂ ਵਿੱਚ ਨਹੀਂ ਝੁਕਦੀ।